वेलकम है जी आपका अपने यूट्यूब चैनल पर। यो जी ट्रैक चेक करो, कल के दौड़ रछेड़ी पिंड की 12/5/2025 ਨੂੰ। ਟਰੈਕ ਬਹੁਤ ਸੋਹਣਾ ਬਾਈਆਂ ਦਾ ਔਰ ਪ੍ਰਬੰਧ ਵੀ ਬਹੁਤ ਵਧੀਆ ਦਾ। ਖੁੱਲ੍ਹਾ ਭੰਡਾਰਾ ਚੱਲ ਰਿਹਾ ਦਾ, ਖਾਣਾ ਬਲਦਾਂ ਵਾਲਿਆਂ ਵਾਸਤੇ, ਦੇਖਣੇ ਵਾਲਿਆਂ ਵਾਸਤੇ। ਵਿਆਹ ਤੇ ਕਮ ਨਹੀਂ ਹੈ ਤਾਂ ਕੰਮ, ਬਹੁਤ ਸ਼ਾਬਾਸ਼ੀ ਹੈ ਇਸ ਬਾਤ ਰਛੇੜੀ ਵਾਲਿਆਂ ਕੀ। ਰੋਟੀ ਕਾ ਲੱਸੀ ਦੀ ਬਾਈ, ਮੌਕਾ ਨਜ਼ਾਰਾ ਬਾਂਧ ਦਿਆ ਬੰਦਿਆਂ ਨੇ। ਐਸਾ ਮੇਲਾ ਵੀ ਕਹੀਂ ਨਹੀਂ ਦੇਖਿਆ ਹੋਗਾ ਬਾਈ। ਲਓ ਜੀ, ਪਹਿਲੀ ਦੌੜ ਸਟਾਰਟ ਆ। ਅੱਗਾ ਸੁਣੋ ਕਮੈਂਟਰੀ। ਚੱਲ ਬਾਈ।
ਹਰਿਆਣੇ ਦੇ ਵਿੱਚ ਅੰਬਾਲੇ ਦੀ ਬੁੱਕਲ ਦੇ ਵਿੱਚ ਪਿੰਡ ਰਛੇੜੀ ਦੇ ਵਿੱਚ ਟਰੈਕ ਤੇ ਭੱਜੀ ਆਉਂਦੀ ਹੈ। 12 ਮਈ 2025 ਦਾ ਇਹ ਢਲਦਾ ਹੋਇਆ ਦੁਪਹਿਰਾ। 25 ਸੈਕਿੰਡ 97 ਪੁਆਇੰਟ।
25 ਸੈਕਿੰਡ 97।
ਢੰਗੋਰਾ ਵਾਲੇ ਟੋਨੀ ਹੋਣਾਂ ਦੇ ਤੇ ਹੁਸ਼ਿਆਰਪੁਰੀਏ ਕਾਲੇ ਹੋਣਾਂ ਦਾ ਜੁੱਟ ਭੱਜ ਗਿਆ ਇਹ ਮੋਹਾਲੀ ਇਲਾਕੇ ਦਾ।
ਦੀਪਾ ਰਾਮਪੁਰ। ਲੈ ਵੀ।
22 ਸੈਕਿੰਡ 63 ਪੁਆਇੰਟ।
पंजाब की चैंपियन जोड़ी हुई थी। ये आई भाई जल्दी ही हैगी वो तो। ये भाई पंजाब की चैंपियन जोड़ी, खीरा दुग्गा।
23 ਸੈਕਿੰਡ 34 ਪੁਆਇੰਟ।
23 ਸੈਕਿੰਡ 34।
ਬਹੁਤ ਧੰਨਵਾਦ ਬਾਬਾ ਜੀ। ਗੁਰਦੁਆਰਾ ਸਾਹਿਬ ਦੇ ਸ਼੍ਰੋਮਣੀ ਕਮੇਟੀ ਦੇ ਸਰਦਾਰ ਹਰਿੰਦਰ ਸਿੰਘ ਜੀ ਪ੍ਰਧਾਨ ਸਾਹਿਬ ਨੇ ਵੱਡਾ ਮਾਣ ਆਸ਼ੀਰਵਾਦ ਭੇਜਿਆ। 22 ਸੈਕਿੰਡ।
22.84।
ਹੋਣੀ ਗੋਲਡੀ ਹੋਣੀ ਰਾਮਪੁਰ ਵਾਲੇ, ਮੁੰਡਾ ਐਡਮਿੰਟਨ ਚੋਂ ਆਇਆ, ਉਸ ਪਿੰਡ ਵਾਲੇ ਸਰਪੰਚ ਹੋਣੀ ਰਾਮਪੁਰ ਵਾਲੇ ਬਾਈ ਜੀ, ਬਹੁਤ ਵੱਡਾ ਮੇਲਾ ਕਰਾਇਆ। ਹਰਮਨ ਹੋਣੀ ਸੀਗੇ ਮੁੰਡੇ, ਸੋਨੀ ਹੋਣੀ।
22 ਸੈਕਿੰਡ 35 ਪੁਆਇੰਟ ਆ ਬਾਈ। ਵੱਡੀ ਖੇਡ ਆ, ਵੱਡੀ ਨਹੀਂ, ਬਹੁਤੀ ਵੱਡੀ, ਅੱਜ ਵੀ ਬਹੁਤ ਵੱਡੀ ਆ। 22 ਸੈਕਿੰਡ 97 ਪੁਆਇੰਟ, 22 97। ਇਹ ਬਾਈ ਜੀ ਪਰਲੇ ਪਾਸੇ ਜਿਹੜਾ ਮੁੰਡਾ ਸਿਆੜ ਪੈਂਦਾ ਇਕਬਾਲ, ਬੱਬਰ ਵਰਮਾ, ਜੱਸਾ ਜੰਡ, ਜਿਹੜਾ ਉਰਲੇ ਪਾਸੇ ਭੱਜਿਆ, ਤੇ ਜੱਟ ਭੱਜਿਆ ਵਾ ਅਰਸ਼ ਹੋਣਾਂ ਦਾ ਤੇ ਸੂਰਜ ਪੱਖੋਂ ਇਕਬਾਲ ਸਿਆੜ, ਕੁਲਵੀਰ ਸਿਆੜ, ਬੱਬਰ ਵਰਮਾ, ਜੱਸਾ ਜੰਡ।
मैं तो ठंडे पड़ गए।
ਆਪਣੇ ਆਪ ਵੱਜ ਗਿਆ, ਕਹਿਣ ਦੀ ਲੋੜ ਨਹੀਂ ਬਈ, ਮੂਵੀਆਂ ਵੀ ਬਣ ਗਈਆਂ। ਬਾਬਾ ਜੀ ਤੋਂ ਕਹਾ ਦਵਾਂ ਕਿ ਇਹਨਾਂ ਦੇ ਪ੍ਰਬੰਧਕ ਪ੍ਰਧਾਨ ਬਣ ਕੇ ਹਜੇ ਥੋੜ੍ਹਾ ਜਿਹਾ ਰੌਲਾ ਗੋਲਾ ਪਰਦਾ ਕਦੇ ਆਪਣੇ ਫਿਰ ਦਾਦੂਵਾਲ ਸਾਹਿਬ ਖਿੱਚਦੇ ਹੋਣਗੇ ਆਪਦੇ ਕੰਨੀ ਨੂੰ। ਇਹ ਵੀ ਗੱਲ ਸੱਚੀ ਆ। ਮੇਰੇ 32 ਦੰਦ ਆ, ਕਈ ਵਾਰ ਮੈਂ ਸੱਚੀਆਂ ਹੀ ਕਰਨ ਲੱਗ ਜਾਂਦਾ ਹੁਣ, ਪਤਾ ਨਹੀਂ ਬਾਬਾ ਨਾਨਕ ਕਿਰਪਾ ਕਰਦਾ ਵਾ। ਸੱਚੀ ਸੱਚੀ ਗੱਲ। ਅੱਛਾ, ਇਹ ਬਾਬਿਆਂ ਦੇ ਫਿਰ ਪ੍ਰਧਾਨਗੀ ਦਾ ਮਸਲਾ ਖੜਾ ਵਾ ਭਾਈ, ਜਿੱਧਰ ਨੂੰ ਰਛੇੜੀ ਹੋ ਗਿਆ, ਉਧਰ ਨੂੰ ਆਈ।
ਬਾਬੇ ਕੀ ਵੋਟ
ਕਿਹਨੇ ਪੰਜਾਬ ਦੀ ਧਰਤੀ ਤੋਂ ਸ਼ਹੀਦ ਕਰਤਾਰ ਸਿੰਘ ਸਰਾਭੇ ਦੀ ਧਰਤੀ ਤੋਂ ਆਉਣਾ ਸੀ? ਇਹ ਤੁਸੀਂ ਆ ਗਊ ਦੇ ਜਾਇਆਂ ਕਰਕੇ ਬੁਲਾਏ। ਇਹ ਗਊ ਦੇ ਜਾਏ ਲੈ ਕੇ ਆਉਂਦੇ ਆ, ਚਾਹੇ ਜੀਤ ਸਿੰਘ ਦੇ ਹੁੰਦੇ, ਚਾਹੇ ਜਾਗਰ ਸਿੰਘ ਦੇ ਹੁੰਦੇ, ਚਾਹੇ ਕੱਲ ਕੋਈ ਖੁਸ਼ੀ ਦੀ ਹੁੰਦੀ, ਤੇ ਬਾਈ ਜੀ ਕੋਈ ਨਾ ਸ਼ਗਨ ਦੇ ਆਵਾਂਗੇ ਕੱਲ ਨੂੰ। ਆਹ ਕੱਲ ਨਹੀਂ ਆਉਣ ਦਿੰਦੇ। ਕੱਲ ਬੜਾ ਔਖਾ ਨਿਕਲਿਆ ਪੰਜਾਬੀਆਂ ਦਾ, ਹਰਿਆਣਵੀਆਂ ਦਾ, ਜਦੋਂ ਮੀਂਹ ਪੈ ਗਿਆ। ਪੂਰੇ 27 ਸੈਕਿੰਡ ਆ ਬਾਈ ਜੀ। ਤੁਸੀਂ ਲਿਆ ਬਾਈ ਕੁਲਦੀਪ ਖੜਾ ਵਾ, ਕਿੰਨੇ ਦਿਨਾਂ ਦੀ ਜੱਦੋਜਹਿਦ ਚੱਲਦੀ ਹੋਊਗੀ। ਜਦੋਂ ਕੱਲ ਮੀਂਹ ਪੈਂਦਾ ਹੋਊਗਾ, ਤੁਹਾਡੇ ਦਿਲ ਤੇ ਪੈਂਦਾ ਹੋਊ ਬਈ ਯਾਰ ਕਿੱਡਾ ਪ੍ਰਬੰਧ ਕੀਤਾ ਹੋ ਗਿਆ, ਪਰ ਪ੍ਰਮਾਤਮਾ ਦੀ ਕਿਰਪਾ, ਤੁਸੀਂ ਵੀ ਘਰੇ ਫਿਰ ਚਾਚੇ ਕੋਲ ਹੀ ਬੈਠੇ ਰਹਿ ਗਏ, ਇੱਥੇ ਆ ਕੇ ਦੇਖਿਆ ਹੀ ਨਹੀਂ, ਨਹੀਂ ਕੱਲ ਹੀ ਭੱਜ ਜਾਣੀ ਸੀਗੀ। 23 ਸੈਕਿੰਡ 28 ਪੁਆਇੰਟ ਆ। ਬਹੁਤ ਧੰਨਵਾਦ। ਸੋ ਵੱਡੇ ਸਤਿਕਾਰ ਆ ਵੀਰੋ, ਵੱਡਾ ਧੰਨਵਾਦ ਆ। ਚੱਲਦਾ ਹੋਇਆ ਮੁਕਾਬਲਾ, ਇਹ ਖੁਸ਼ੀਆਂ ਦੇ ਮੇਲੇ ਆ ਰੰਗਲੇ ਪੰਜਾਬ ਦੇ। ਸ਼ੌਂਕ ਕਬੂਤਰਬਾਜ਼ੀ ਦਾ। ਸੋ ਫੌਜੀ ਅੰਬਾਲਾ ਫੌਜ ਦੇ ਵਿੱਚ ਵੱਡਾ ਕਮਾਂਡੋ ਆ, ਦੇਸ਼ ਦੇ ਲਈ ਵੀ ਰੱਖਿਆ ਕਰਦਾ। 23 ਸੈਕਿੰਡ 35 ਪੁਆਇੰਟ। 23 ਨਹੀਂ ਹੋਣੀ। ਤੇ ਇਧਰੋਂ ਮਜਾਰੀਆਂ ਵਾਲੇ ਚੱਲੇ ਆ, ਵੱਡਾ ਧੰਨਵਾਦ ਆ, ਕੁਲਵਿੰਦਰ ਦੇ ਚਾਚੇ ਹੋਣੀ ਆ, ਕਾਲੇ ਦੇ ਭਰਾ ਹੋਣੀ, ਸੋ ਜਾਗਰ ਸਿੰਘ, ਜੀਤ ਸਿੰਘ ਆ, ਸੁੱਚਾ ਸਿੰਘ, ਸ਼ੇਰ ਸਿੰਘ ਸਰਪੰਚ, ਇਹ ਸਾਰੇ ਰਛੇੜੀ ਪਿੰਡ ਵਾਲੇ ਆ। ਬਿੰਦਰ ਬਨਾਨਾ, ਨਰਿੰਦਰ ਰਛੇੜੀ, ਗੁਰਦਿਆਲ ਸਿੰਘ ਜੀ ਰਛੇੜੀ, ਪੰਮਾ ਨੰਬਰਦਾਰ, ਜਸਵੀਰ ਸਿੰਘ ਰਛੇੜੀ।
ਹੈਲੋ।
ਨਾ, ਨਾ, ਨਹੀਂ ਪਾਏ।
ਲਓ ਬਾਈ ਜੀ, ਲਾਲ ਕਲਰ ਦੀ ਗੱਡੀ ਲੈ ਲਈ 005 ਵਿੱਚ ਬਾਜ਼ਾਰੋਂ ਦੇ ਰੱਖ ਲਈ ਬੇਨਤੀ ਕਰਨ। ਸਮਾਂ ਲੱਗ ਗਿਆ 22 ਸੈਕਿੰਡ 06 ਪੁਆਇੰਟ ਬਾਈ ਜੀ, ਸਮਾਂ ਲੱਗ ਗਿਆ।
22 ਸੈਕਿੰਡ।
22 ਸੈਕਿੰਡ।
ਸਭ ਤੋਂ ਜ਼ਿਆਦਾ ਭੱਜਣੇ ਵਾਲੀ ਜੋੜੀ ਆ।
22.06 ਦਾ ਲੱਗਿਆ ਸਮਾਂ।
ਆਹੋ, ਆਹੋ, ਹੈ ਬਾਈ। ਦੋ ਹੋਏ।
23 ਸੈਕਿੰਡ 53 ਪੁਆਇੰਟ, 23:53। ਇਹ ਪਰਲੇ ਪਾਸੇ ਸਾਹਮਣੇ ਆ ਕੇ ਦੇਖਦੇ ਆ ਮੁਕਾਬਲਾ, ਕੌਣ ਟੱਕਰ ਦਿੰਦਾ ਜਗਤਪੁਰ ਪਰਿਵਾਰ ਨੂੰ, ਬਿੰਦਰ ਵੀਰ ਨੂੰ, ਜੱਗੀ ਆਸੀ ਨੂੰ ਤੇ ਬੰਤ ਕੁੱਲੇਵਾਲ ਨੂੰ। ਦੇਖਦੇ ਆ ਕਿੰਦੀ ਕੁੱਲੇਵਾਲ।
ਆਏ। ਬੜੇ ਸੇ ਆਏ ਨੇ ਵੀ।
23 ਸੈਕਿੰਡ 68 ਪੁਆਇੰਟ। ਸਾਰਿਆਂ ਦਾ ਖਿਆਲ ਰੱਖਣਾ, ਆਏ ਹੋਏ ਮਹਿਮਾਨਾਂ ਨੂੰ ਲੰਗਰ ਪਾਣੀ, ਚਾਹ ਪਾਣੀ, ਮਿੱਠਾ ਠੰਡਾ ਜਲ, ਛਬੀਲ ਬਾਈ ਜੀ, ਕੋਈ ਕਸਰ ਛੱਡੀ ਨਹੀਂ, ਕੱਖ ਨਹੀਂ, ਰਿਕਾਰਡ ਤੋੜ ਆ।
ਪਰਾਂ ਨੂੰ
22 ਸੈਕਿੰਡ 93 ਪੁਆਇੰਟ ਆ ਬਾਈ ਜੀ। ਅਗਲੀ ਸ਼ਿਫਟ ਲਾਸਟ ਹੋਣੀ ਆ ਬਾਈ ਜੀ। 26 ਸੈਕਿੰਡ 59 ਪੁਆਇੰਟ। ਜੇਠ ਦੇ ਦੁਪਹਿਰ ਤੇ ਖੜਿਆਂ ਨੂੰ ਹੀ ਘੁੱਕੀ ਚੜ੍ਹੀ ਜਾਂਦੀ ਆ।
ਤਜਿੰਦਰ ਸਿੰਘ ਤੁੱਲੀ, USA।
ਵਾਹ ਵੀ ਵਾਹ, ਚਾਚੇ ਦਾ ਭਤੀਜਾ ਤਜਿੰਦਰ ਸਿੰਘ ਜੀ ਤੁੱਲੀ।
ਪਹਿਲੇ ਨੰਬਰ ਆ ਗਿਆ। इसका नाम बोलो। ਹੈਲੋ, ਹਰਸ਼ ਚਿਤਾਵਲਾ।
23 ਸੈਕਿੰਡ 69 ਪੁਆਇੰਟ, 23 69 69। ਅੱਜ ਤੁੱਲੀ ਜਥੇਦਾਰ ਸਾਹਿਬ ਟਰੰਪ ਨਾਲ ਇੱਧਰ ਨੂੰ ਤਾਂ ਨਹੀਂ ਕਿਤੇ ਆ ਰਿਹਾ, ਕਿਉਂਕਿ ਜਿਹੜਾ ਅੱਜ ਸਮਝੌਤਾ ਹੋਣਾ ਵਾ। ਬਹੁਤ ਧੰਨਵਾਦ ਤੁੱਲੀ ਵੀਰ, ਸਿਰਾ ਕਰਤਾ ਮੁੰਡਿਆਂ ਨੇ ਬਾਈ ਜੀ, ਸਿਰਾ, ਪਿੰਡ ਨੇ ਸਿਰਾ ਕਰਤਾ।
21 ਸੈਕਿੰਡ 81 ਪੁਆਇੰਟ। ਕੱਲ੍ਹ ਨੂੰ ਭਾਈ ਖੇਡ ਜ਼ਿਆਦੇ ਫਸ ਗਈ। ਕੱਲ੍ਹ ਨੂੰ ਜਿਹੜਾ ਮੁਕਾਬਲਾ ਜ਼ਿਆਦੇ ਖੇਡ ਕੱਲ੍ਹ ਲਈ ਫਸ ਗਈ। ਚਿਰ ਬਾਅਦ ਖੇਡ ਆਈ ਸੀ, ਚੈਂਪੀਅਨ ਬੱਚੇ ਅੱਜ ਪਹੁੰਚੇ ਹੋਏ ਆ, ਕੱਲ੍ਹ ਲਈ ਹੁਣ ਮੁਕਾਬਲਾ ਫਸ ਗਿਆ।
ਦਬ ਗਏ 22 ਸੈਕਿੰਡ, 23 ਸੈਕਿੰਡ।
25 ਸੈਕਿੰਡ।
रुक जाओ एक मिनट,
ਰਛੇੜੀ ਵਾਲੇ ਸਿਖਰ ਕਰਤਾ, ਕੋਈ ਪ੍ਰਬੰਧਾਂ ਕੰਨੀਓਂ ਕਸਰ ਰਹਿਣ ਹੀ ਨਹੀਂ ਦਿੱਤੀ।
ਫੌਜੀ ਮੋਲੀ ਬੈਤ।
ਤੁਹਾਡੇ ਪਿੰਡ ਵਾਲਾ ਹੀ ਆ ਜੀਤ, ਰਛੇੜੀ ਵਾਲੇ ਦਾ ਜੁੱਟ ਬਾਈ ਪਰਮਿੰਦਰ ਰਛੇੜੀ, ਜੱਗੀ ਖੀਰਨੀਆਂ, ਇੰਦਰਜੀਤ ਹੋਣੀ, ਬੰਟੂ ਹੋਣੀ। ਗੁਰਮੀਤ ਸਿੰਘ ਜੀ ਬਾਸਲ ਜਦਵਾਰ ਤੇ, ਬਹੁਤ ਧੰਨਵਾਦ, ਪਹੁੰਚੇ ਆ ਵੀ, ਜੀ ਆਇਆਂ ਨੂੰ। ਜੋਸ਼ ਚ? ਅੱਛਾ, ਫਿਰ ਕੋਈ ਨਾ, ਜੋਸ਼ ਆ ਭਾਈ, ਕੋਈ ਨਾ, ਕੋਈ ਨਾ, ਛੋਟੇ ਵੀਰ, ਜਿਉਂਦਾ ਰਹਿ। ਕਹਿੰਦੇ ਬਾਈ ਜੀ ਜੋਸ਼ 'ਚ ਹੀ ਵੱਜ ਗਿਆ ਸੀ, ਹੈ ਵੀ ਜ਼ਰੂਰੀ।
ਕੌਣ ਸੀ ਆਏ? बलबीर सिंह, लेट श्री बलबीर सिंह एक्स सरपंच, जो बड़सा का सौंदा इन्हों, उनकी तरफ से पुत्र मान सिंह, मान सिंह पुत्र बलबीर सिंह, सनौप, 1100 रुपये पहले नंबर। हाँ, मान सिंह।
26 ਸੈਕਿੰਡ 22 ਪੁਆਇੰਟ। ਕੱਲ੍ਹ ਨੂੰ ਬਾਈ ਜੀ ਇਹ ਪਟਾਕੇ ਪੈਣੇ ਆ। 12:30 ਵਜੇ ਮੁਕਾਬਲਾ ਸ਼ੁਰੂ ਹੋ ਜਾਣਾ ਵਾ। ਅੱਜ ਦੇ ਮੇਲੇ ਦੀਆਂ 20 ਗੱਡੀਆਂ ਘਟ ਗਈਆਂ, ਕਿਉਂਕਿ ਕੱਲ੍ਹ ਨੂੰ ਤਕੜੀ ਖੇਡ, ਅਗਲਾ ਕਹਿਣਾ ਬਾਈ ਜੀ ਕੱਲ੍ਹ ਨੂੰ ਲਾ ਲਾਂਗੇ, ਪਰ ਜੇਤੂ ਪਹਿਲੀਆਂ 10 ਗੱਡੀਆਂ ਪੰਜਾਬ ਵਾਲੀਆਂ ਪਹੁੰਚੀਆਂ ਹੋਈਆਂ। ਐਤੋਂ ਉੱਪਰ ਕੁਛ ਨਹੀਂ ਹੈ। ਇੰਨੀ ਹੂਹ ਦੇ ਨਾਲ ਗੁਰੂ ਕੇ ਲੰਗਰ, ਕੋਕਾ ਕੋਲਾ, ਲਿਮਕਾ, ਮਾਜਾ, ਲੱਸੀ, ਜਲੇਬੀਆਂ, ਚੌਲ, ਸਬਜ਼ੀ, ਦਾਲ, ਪ੍ਰਸ਼ਾਦੇ, ਚਾਹ ਤੇ ਹੋਰ ਵੀ ਜਿਹੜੇ ਜੋੜਨਾ, ਬਾਣੇ ਨਾਲ ਜੋੜਨਾ, ਨਸ਼ੇ ਪੱਤਿਆਂ ਤੋਂ ਦੂਰ ਰੱਖਣਾ ਵੀਰੋ, ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਪ੍ਰਮਾਤਮਾ ਭਾਗਾਂ ਵਾਲਿਆਂ ਨੂੰ ਹੀ ਇਹ ਮੌਕਾ ਦਿੰਦਾ ਵਾ। ਬਹੁਤ ਬਹੁਤ ਧੰਨਵਾਦ ਸਾਰੇ ਜਥੇਦਾਰ ਸਾਹਿਬਾਨਾਂ ਦਾ। 24 ਸੈਕਿੰਡ 31 ਪੁਆਇੰਟ।
23 ਸੈਕਿੰਡ 88 ਪੁਆਇੰਟ। 9-9, 10-10 ਬੁਲਾਰੇ। ਇਹ ਗੁਰੂ ਮਹਾਰਾਜ ਦੀ ਕਿਰਪਾ ਬਾਈ ਜੀ, ਤੁਹਾਡਾ ਸਿਰ ਤੇ ਰੱਖਿਆ ਹੋਇਆ ਹੱਥ ਆ। ਇਹ ਲਗਾਤਾਰ 6-7 ਘੰਟੇ ਜ਼ਿੰਮੇਵਾਰੀ ਸਮੇਂ ਦੀ ਵੀ, ਬੋਲਣ ਚੱਲਣ ਦੀ ਵੀ, ਆਹ ਸਾਰੇ ਬੰਦੇ ਖੁਸ਼ ਕਰਨ ਦੀ ਵੀ, ਪੈਸੇ ਦਵਾਉਣ ਦੀ ਵੀ, ਇਹ ਗੁਰੂ ਦੀ ਕਿਰਪਾ, ਤੁਹਾਡਾ ਪਿਆਰ। 24 ਸੈਕਿੰਡ 38 ਪੁਆਇੰਟ। 24 ਸੈਕਿੰਡ 93 ਪੁਆਇੰਟ। ਦੇਖ ਲਓ ਬਾਈ ਜੀ, ਬਈ ਕੱਟ ਸਾਰੇ ਰਛੇੜੀ ਪਿੰਡ ਵਾਲਿਆਂ ਨੇ ਇੱਕ ਪਾਸੇ ਰੱਖੇ ਆ। ਪਿਛਲੇ ਸਾਲ ਪਰਲੇ ਪਾਸੇ, ਕਿਉਂਕਿ ਮੇਲਾ ਹਰਿਆਣੇ ਚ ਬਾਈ ਜੀ, ਜਦੋਂ ਫਿਰ ਕਹਿੰਦੇ ਬੰਦੇ ਦੀ ਨੀਤ ਤੇ ਨੀਅਤ ਸਾਫ਼ ਹੋਵੇ ਨਾ, ਪ੍ਰਬੰਧ ਕਰਨੇ ਹੋਣ, ਸਭ ਕੁਝ ਹੋ ਜਾਂਦਾ। ਕੋਈ ਬੰਦਾ 28 ਸੈਕਿੰਡ 22। ਗੁਰੂ ਮਹਾਰਾਜ, ਵਾਹ ਵੀ ਵਾਹ। ਹੈਗਾ, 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 ਕੱਢਦੇ ਆ ਅਜੇ, ਕੱਢਦੇ ਆ, ਕੱਢਦੇ ਆ।
ਲੈ ਲੈ, ਲੈ ਲੈ।
ਕਿੰਨਵਾਂ ਨੰਬਰ ਆ? ਆਹ ਸ਼ਿਫਟ ਚ।